ਆਪ ਦੀ ਸ਼ਾਂਤੀ ਨੂੰ ਗੁਰਦੁਆਰਿਆਂ ਦੇ ਮਾਹੌਲ ਨੂੰ ਪ੍ਰਾਪਤ ਕਰਨ ਵਾਸਤੇ ਸ਼ਰਾਰਤੀ ਅਸਰਾਵਰੋਂ ਗਾਹ ਦਾ ਮਾਸ ਸੁਟਿਆ ਜਾਂਦਾ ਸੀ ਯਾਦ ਰਖ ਮਰਤ ਦਾ ਪੁੱਛਾ ਸੁਧਰ ਕੇ ਮਾਹੌਲ ਖਰਾਬ ਕਰਨਾ ਜਦੋਂ ਕੀਤਾ ਜਾਂਦਾ ਸੀ ਅੱਜ 27 ਨਵੰਬਰ ਸਮਾਂ ਅੱਜ ਦੇ 5 ਮਿੰਟ ਦਾ ਹੁਕਾ ਹੈ ਜਦੋਂ ਅਸੀਂ ਅਦਕਾਰ ਪਾਰਟੀ ਦੇ ਵਿੱਚ ਗੁਰੇ ਕੀ ਸੁਣਨੇ ਦੋ ਔਰਤਾਂ ਕੇ ਲਈ ਸਾਡੀ ਨਿਗਾਹ ਦੇ ਵਿੱਚ ਪਏ ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਵੇਖਿਆ ਗਿਆ ਤੇ ਉਹਨਾਂ ਦੇ ਵਿੱਚ ਅਕਸੀਆਂ ਦਾ ਜਿਹੜਾ ਹੈ ਬਹੁਤ ਸਦਾਨ ਦੇ ए, جو سامنے جیسا اور اپنی گڈیا پارک کر کے بڑی آسا دن گرو رام دس مہاراج جی گزار کرنے جاتی ہے پر ہر سمے آئے سال در سال ਸ਼ਰਾਰਤੀ ਅਸਰ ਇਹੋ ਜਿਹਾ ਜ਼ਿਆਦਾ ਚੱਲਦੇ ਨੇ ਤਾਂ ਖਾਲਸਾ ਵਾਅਦ ਤੀਵਾ ਤੇ ਸੰਗਤ ਜੀ ਸਨਿਆਸੀ ਹਾਜ਼ਰੋਂ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਇਹ ਅਸੀਂ ਜਿਸ ਤਰ੍ਹਾਂ ਤੇ ਅੱਜ ਬੁਲਤੇ ਆ ਇਹ ਹੈ ਸਾਰਾ ਗਰੀ ਕਾਰ ਪਾਰਕਿੰਗ ਇੱਥੇ ਅੱਜ ਸਾਨੂੰ ਦੇ ਇੱਕ ਵੱਖਰਾ ਕਾਰਜ ਦੇਖ ਨੂੰ ਮਿਲਿਆ ਹੈ ਕਿ ਕਿਸੇ ਸੰਗਤ ਪੰਜਾਬ ਦੀ ਸ਼ਾਂਤੀ ਨੂੰ ਗੁਰਦੁਆਰਿਆਂ ਦੇ ਮਾਹੌਲੋਂ ਪ੍ਰਾਪਤ ਕਰਨ ਵਾਸਤੇ ਸ਼ਰਾਰਤੀ ਅਸਰਾਂ ਨੂੰ ਗਾਂ ਦਾ ਮਾਸutie ਜਾਂਦਾ مچھل کا جڑا ہے بہت تعداد سامنے رکھ رہے ہو کہ بہت تعداد مچھلیاں اور اس جی بندے کی شرارت ہے خراب کرنے کی سنگت ودیش آتی ہے اور اپنی گڈیاں پارک کر کے بڑی آسا دور گرو رام دس مہاراج جی گزار کرنے جاتی ہے پر یہ ہر سمے آئے سال در سال شرارتی انش یہ چالا چلتے ہیں ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਇਹ ਕਾਰਜ ਲੈਣਾ ਚਾਹੁੰਦੇ ਹਾਂ ਕਿ ਜੇ ਕੋਈ ਬੰਦੇ ਨੇ ਇਹ ਸ਼ਰਾਰਤ ਕੀਤੀ ਹੈ ਇਹ ਗੱਲ ਦੇ ਪਿਛੇ ਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹਾ ਸ਼ਰਾਰਤਾਂ ਇਹੋ ਜਿਹਾ ਮਾਹੌਲ ਖਰਾਬ ਕਰਨ ਦੀ ਜਿਹੜੀ ਚਾਹਲ ਹੈ ਆਜ਼ਾਦ ਤੋਂ ਨਾਕਾਮਜਾਬ ਵਾਇਸ ਰੂਸ਼ਤਾਪਨ ਸਾਹਿਬ ਵਾਇਸ ਰੂਸ਼ਤਾਪਨ ਸਾਹਿਬ ਖਾਲਸਾਵਾਦ ਵਾਇਸ ਰੂਸ਼ਤਾਪਨ ਸਾਹਿਬ ਸੰਗਠੀਏ ਸੰਿਆਸੀ ਹਾਜ਼ਰੋਂ ਸ੍ਰੀ ਅਮਰ ਸਰ ਸਾਹਿਬ ਦੀ ਧਰਤੀ ਤੇ ਇਹ ਅਸੀਂ ਜਿਸ ਤਰ੍ਹਾਂ ਅੱਜ ਬੁਲਤੇ ਆ ਇਹ ਹੈ ਸਾਰਾ ਗਰੀ ਕਾਰ ਪਾਰਕਿੰਗ خراب کرنے کا ہو چکا ہے جدوسی پارکنگ دو پے ਜਿਹੜੋ ਬੰਦੂ ਕੀ ਆਪਦੇ ਨਾਲ ਬੀਤਿਆ ਗਿਆ ਤੇ ਉਹਨਾਂ ਦੇ ਵਿੱਚ ਮੱਛੀਆਂ ਦਾ ਜਿਹੜਾ ਹੈ ਬਹੁਤ ਤਾਦ ਵਿੱਚ ਇਹ ਜੋ ਤੁਸੀਂ ਸਾਹਮਣੇ ਧਾਰ ਰਹੇ ਹੋ ਕਿ ਬਹੁਤ ਤਾਦ ਵਿੱਚ ਮੱਛੀਆਂ ਜਿੱਦਾਂ ਸੰਘਾ ਹੁੰਦਾ ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹ ਕਿਸੇ ਹੀ ਬੰਦੇ ਦੀ ਸ਼ਰਾਰਤ ਹੈ ਇਸ ਮਾਹੌਲ ਨੂੰ ਖਰਾਬ ਕਰਨ ਵਾਸਤੇ ਇੱਕ ਧਾਰਮਿਕ ਸੰਸਥਾ ਇੱਕ ਇਹ ਘਰਪਾਲ ਜਿੱਥੇ ਗੁਰੂ ਕੀ ਸੰਗਤ ਵਿਦੇਸ਼ ਤੋਂ ਆਉਂਦੀ ਹੈ ਔਰ ਇੱਥੇ ਆਪਣੀਆਂ ਗੱਡੀਆਂ ਪਾਰਕ ਕਰਕੇ ਬੜੀ ਆਸਤਾ ਦੇ ਨਾਲ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਦੇ ਵਿਜ਼ਾਰ ਕਰਨ ਵਾਸਤੇ ਜਾਂਦੀ ਹੈ ਪਰ ਇਹ ਹਰ ਸਮੇਂ ਆਏ ਸਾਲਦਰ ਸਾਲ ਸ਼ਰਾਰਤੀ ਅੰਸ਼ ਇਹੋ ਜਿਹਾ ਚੱਲਦਾ ਚੱਲਦੇ ਨੇ ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਕੇ ਕਾਰਜ ਲੈਣਾ ਚਾਹੁੰਦੇ ਕਿ ਜੇ ਕੋਈ ਵੀ ਇਹ ਸ਼ਰਾਰਤ ਕੀਤੀ ਹੈ ਇਹ ਗਲਤ ਨੀਤੀਓ ਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹਾ ਸ਼ਰਾਰਤਾਂ ਇਹੋ ਜਿਹਾ ਮਾਹੌਲ ਖਤਮ ਕਰਨ ਦੀ ਜੀ ਚਾਹ ਹਨ ਅਜ਼ਾਦ ਤੋਂ ਨਾਕਾਮਜਾਬ ਵਿਵਾਦੂ ਸ਼ਿਸ਼ਟਾਪਨ ਸਾਹਿਬ ਵਾਹਿਦੁਰੂਪਤ